ਬਖਸ਼ ਆ, ਇਹ ਕਿੰਨੇ ਟਾਈਮ ਤੋਂ ਤੁਹਾਨੂੰ ਜਿਹੜੀ ਮਿਲੀ ਹੋਈ ਹੈ?
30-35 ਸਾਲ ਤੋਂ ਦੇ ਰਹੇ ਹਾਂ ਜੀ ਦਵਾਈ। ਤੇ ਲੀਵਰ ਦਾ ਨੁਕਸ ਹੋਵੇ, ਪੀਲੀਆ ਹੋਵੇ ਤੇ ਆਰਾਮ ਆਉਂਦਾ ਸਾਤੀ ਆ। ਇੱਕ ਪੁੜੀ ਖਾਣ ਨਾਲ ਹੀ ਪਤਾ ਲੱਗੂ ਸਾਨੂੰ।
ਕੀ 24 ਘੰਟਿਆਂ ਦੇ ਵਿੱਚ ਇੱਕ ਹੀ ਪੁੜੀ ਖਾਣੀ ਹੈ?
24 ਘੰਟਿਆਂ ਦੇ ਵਿੱਚ ਇੱਕੋ ਹੀ ਪੁੜੀ ਲੈਣੀ ਆ।
ਜੀ।
ਜਿਵੇਂ ਅੱਜ 24 ਘੰਟੇ ਬਾਅਦ ਅੱਜ ਪੁੜੀ ਲੈ ਲਈ, ਇਹ ਦੂਸਰੇ ਦਿਨ ਉਸੇ ਟਾਈਮ ਲੈਣੀ ਆ, ਤੀਸਰੇ ਦਿਨ ਫਿਰ ਉਸੇ ਟਾਈਮ ਲੈਣੀ ਆ।
ਜੀ। ਜੀ।
ਰੋਟੀ ਤੋਂ ਘੰਟਾ ਪਹਿਲਾਂ ਜਾਂ ਰੋਟੀ ਤੋਂ ਘੰਟਾ ਬਾਅਦ।
ਕਿਸ ਤਰੀਕੇ ਨਾਲ ਤਿਆਰ ਕੀਤੀ ਜਾਂਦੀ?
ਇਹ ਸਪੈਸ਼ਲ ਦਵਾਈ ਲਿਆਉਂਦੇ ਹਾਂ ਜੀ ਪੰਸਾਰੀਆਂ ਨੇ, ਉੱਥੋਂ ਲਿਆ ਕੇ ਅਸੀਂ ਆਪ ਤਿਆਰ ਕਰਕੇ ਪੁੜੀਆਂ ਦਿੰਦੇ ਹਾਂ।
ਜੀ। ਜੀ। ਜਿਹੜੀ ਇਹ ਸੇਵਾ ਹੈ ਬਿਲਕੁਲ ਮੁਫਤ ਦੇ ਵਿੱਚ ਹੋ ਰਹੀ ਹੈ?
ਬਿਲਕੁਲ ਬਿਲਕੁਲ ਫ੍ਰੀ।
ਕਿ ਕਿੰਨੀ ਦੂਰੋਂ ਦੂਰੋਂ ਜਿਹੜੇ ਤੁਹਾਡੇ ਕੋਲ ਆਉਂਦੇ ਨੇ?
ਇਹ ਇੱਧਰ ਸਿੱਧਵਾਂ ਤੱਕਰ ਅਤੇ ਇੱਧਰ ਲੁਧਿਆਣਾ ਸਾਰਾ ਅਤੇ ਇੱਧਰ ਆਲੇ ਦੁਆਲੇ ਸਾਰੇ ਪਿੰਡਾਂ ਦੇ ਵਿੱਚ ਇਹ ਦਵਾਈ ਸਾਡੀ ਚੱਲਦੀ।
ਜੀ। ਜੀ। ਜੀ।
ਇੱਕ ਦਿਨ ਸੁਧਾਰ ਤੋਂ ਆਏ ਜੀ, ਉਹਨੂੰ ਗੱਡੀ 'ਚ ਪਾ ਕੇ ਲਿਆਏ ਅਤੇ ਬਹੁਤ ਜ਼ਿਆਦਾ ਪੀਲੀਆ ਸੀਗਾ।
ਜੀ। ਜੀ।
ਅਤੇ ਉਹ ਜਦ ਦੂਸਰੀ ਗਰਾਂ ਆਇਆ, ਆਪਣੇ ਆਪ ਮੋਟਰਸਾਈਕਲ 'ਤੇ ਆਇਆ ਅਤੇ ਬਿਲਕੁਲ ਠੀਕ ਹੋ ਗਿਆ।
ਜੀ।
ਪਰਹੇਜ਼ ਇਹਦਾ ਸਭ ਤੋਂ ਬਸ ਤੜਕੇ ਦਾ ਹੀ ਹੈ ਜੀ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਦੀ ਵੀਡੀਓ ਜਿਹੜੀ ਹੈ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਤੇ ਸਪੈਸ਼ਲ ਹੋਣ ਵਾਲੀ ਹੈ। ਜੇਕਰ ਤੁਹਾਨੂੰ ਪੀਲੀਆ ਆ ਜਾਂ ਫਿਰ ਤੁਹਾਡੇ ਲੀਵਰ ਦੇ ਵਿੱਚ ਪ੍ਰੋਬਲਮ ਆ, ਅੱਜ ਤੁਹਾਡਾ ਜਿਹੜਾ ਅਸੀਂ ਫ੍ਰੀ ਦੇ ਵਿੱਚ ਜਿਹੜਾ ਇਲਾਜ ਦੱਸਣ ਜਾ ਰਹੇ ਆ। ਅੱਜ ਅਸੀਂ ਮਲਕਪੁਰ ਵਿਖੇ ਮੌਜੂਦ ਆ, ਜਿੱਥੇ ਕਿ ਸਾਡੇ ਨਾਲ ਇੱਕ ਬਾਬਾ ਜੀ ਮੌਜੂਦ ਨੇ, ਜਿਨ੍ਹਾਂ ਨੂੰ ਜਿਹੜੀ ਬਖਸ਼ ਮਿਲੀ ਹੋਈ ਹੈ ਤੇ ਅੱਜ ਤੋਂ ਨਹੀਂ ਹੈਗੇ, 30-35 ਸਾਲ ਤੋਂ ਜਿਹੜੇ ਬਖਸ਼ ਜਿਹੜਾ ਪੀੜ੍ਹੀ ਦਰ ਪੀੜ੍ਹੀ ਜਿਹੜੀ ਹੈ ਚੱਲਦੀ ਆ ਰਹੀ ਹੈ। ਤੇ ਸਾਰੀ ਗੱਲਬਾਤ ਕਰਦੇ ਤੇ ਜਾਣਦੇ ਆ। ਕਹਿੰਦੇ ਇਹ ਪੁੜੀਆਂ ਤੁਸੀਂ ਦੇਖ ਸਕਦੇ ਹੋ, ਇਸ ਦਵਾਈ ਦੇ ਨਾਲ ਜਿਹੜੀ ਹੈ ਜਿੰਨੀ ਮਰਜ਼ੀ ਪੁਰਾਣੀ ਪੀਲੀਆ ਹੋਵੇ ਜਾਂ ਫਿਰ ਤੁਹਾਡੇ ਲੀਵਰ ਦੇ ਵਿੱਚ ਪ੍ਰੋਬਲਮ ਹੋਵੇ, ਕਾਲੀ ਪੀਲੀਆ ਹੋਵੇ, ਮਿੰਟਾਂ ਦੇ ਵਿੱਚ ਜਿਹੜਾ ਇਹਦਾ ਅਸਰ ਜਿਹੜਾ ਤੁਹਾਨੂੰ ਦੇਖਣ ਨੂੰ ਮਿਲ ਸਕਦਾ। 24 ਘੰਟਿਆਂ ਦੇ ਵਿੱਚ ਜਿਹੜਾ ਅਸਰ ਆ ਉਹ ਦੇਖਣ ਨੂੰ ਮਿਲ ਸਕਦਾ। ਤੇ ਬਾਬਾ ਜੀ ਸਾਡੇ ਨਾਲ ਮੌਜੂਦ ਆ। ਪਹਿਲਾਂ ਆਪਾਂ ਬਾਬਾ ਜੀ ਨਾਲ ਗੱਲ ਕਰਾਂਗੇ, ਲੋਕ ਵੀ ਇੱਥੇ ਆਏ ਹੋਏ ਆ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ ਪਹਿਲੇ ਤਾਂ ਇਹ ਦੱਸੋ, ਇਹ ਬਖਸ਼ ਆ, ਇਹ ਕਿੰਨੇ ਟਾਈਮ ਤੋਂ ਤੁਹਾਨੂੰ ਜਿਹੜੀ ਮਿਲੀ ਹੋਈ ਹੈ?
30-35 ਸਾਲ ਤੋਂ ਦੇ ਰਹੇ ਹਾਂ ਜੀ ਦਵਾਈ।
ਜੀ।
ਅਤੇ ਲੀਵਰ ਦਾ ਨੁਕਸ ਹੋਵੇ, ਪੀਲੀਆ ਹੋਵੇ ਅਤੇ ਆਰਾਮ ਆਉਂਦਾ ਸਾਤੀ ਆ।
ਹੂੰ ਹੂੰ
ਇੱਕ ਪੁੜੀ ਖਾਣ ਨਾਲ ਹੀ ਪਤਾ ਲੱਗੂ ਤੁਹਾਨੂੰ।
ਜੀ। ਇੱਕ ਪੁੜੀ ਖਾਣ ਦੇ ਨਾਲ ਹੀ ਪਤਾ ਲੱਗ ਜੂਗਾ ਕਿ 24 ਘੰਟੇ ਦੇ ਵਿੱਚ ਇੱਕ ਹੀ ਪੁੜੀ ਖਾਣੀ ਹੈ ਕਿ ਇੱਕ ਸਵੇਰੇ ਲੈਣੀ ਹੈ, ਇੱਕ ਦੁਪਹਿਰੇ ਲੈਣੀ ਹੈ, ਇੱਕ ਸ਼ਾਮੀ ਲੈਣੀ ਹੈ?
ਹਾਂਜੀ ਹਾਂਜੀ। 24 ਘੰਟਿਆਂ ਦੇ ਵਿੱਚ ਇੱਕੋ ਹੀ ਪੁੜੀ ਲੈਣੀ ਆ।
ਜੀ।
ਜਿਵੇਂ ਅੱਜ 24 ਘੰਟੇ ਬਾਅਦ ਅੱਜ ਪੁੜੀ ਲੈ ਲਈ, ਇਹ ਦੂਸਰੇ ਦਿਨ ਉਸੇ ਟਾਈਮ ਲੈਣੀ ਆ, ਤੀਸਰੇ ਦਿਨ ਫਿਰ ਉਸੇ ਟਾਈਮ ਲੈਣੀ ਆ।
ਜੀ। ਜੀ। ਜੀ।
ਹਾਂਜੀ।
ਮਤਲਬ ਕਿ ਉਸੀ ਟਾਈਮ ਲੈਣੀ ਹੈ, ਇੱਕ ਟਾਈਮ ਜਿਹੜਾ ਫਿਕਸ ਕਰ ਲੈਣਾ ਹੈ, ਖਾਣ ਤੋਂ ਪਹਿਲਾਂ ਲੈਣੀ ਹੈ, ਖਾਣ ਤੋਂ ਬਾਅਦ ਲੈਣੀ ਹੈ।
ਰੋਟੀ ਤੋਂ ਘੰਟਾ ਪਹਿਲਾਂ ਜਾਂ ਰੋਟੀ ਤੋਂ ਘੰਟਾ ਬਾਅਦ।
ਜੀ। ਤੇ ਜਿਹੜੀ ਇਹ ਬਖਸ਼ ਹੈ ਪਹਿਲਾਂ ਤੁਹਾਡੇ ਫਾਦਰ ਸਾਹਿਬ ਨੂੰ ਸੀਗੀ, ਤੇ ਇਹ ਦਵਾਈ ਜਿਹੜੀ ਹੈ ਕਿਸ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਹੈ? ਕੋਈ ਸਪੈਸ਼ਲ ਦਵਾਈਆਂ ਜਿਹੜੀਆਂ ਇਹਦੇ ਵਿੱਚ ਮਿਕਸ ਕੀਤੀਆਂ ਜਾਂਦੀਆਂ ਜਾਂ ਫਿਰ ਇਹ ਜਿਹੜੀ ਜੜੀ ਬੂਟੀਆਂ ਦੁਆਰਾ ਤਿਆਰ ਕੀਤੀ ਜਾਂਦੀ ਹੈ?
ਇਹ ਸਪੈਸ਼ਲ ਦਵਾਈ ਲਿਆਉਂਦੇ ਹਾਂ ਜੀ ਪੰਸਾਰੀਆਂ ਨੇ, ਉੱਥੋਂ ਲਿਆ ਕੇ ਅਸੀਂ ਆਪ ਤਿਆਰ ਕਰਕੇ ਪੁੜੀਆਂ ਦਿੰਦੇ ਹਾਂ।
ਜੀ। ਜੀ। ਪੁੜੀਆਂ ਦਿੰਦੇ ਹੋ।
ਹਾਂਜੀ।
ਤੇ ਜਿਹੜੀ ਇਹ ਸੇਵਾ ਹੈ ਬਿਲਕੁਲ ਮੁਫਤ ਦੇ ਵਿੱਚ ਹੋ ਰਹੀ ਹੈ?
ਬਿਲਕੁਲ ਬਿਲਕੁਲ ਫ੍ਰੀ।
ਬਿਲਕੁਲ ਫ੍ਰੀ।
ਹਾਂਜੀ।
ਤੇ ਲੋਕੀ ਕਿੰਨੀ ਦੂਰੋਂ ਦੂਰੋਂ ਜਿਹੜੇ ਤੁਹਾਡੇ ਕੋਲ ਆਉਂਦੇ ਨੇ?
ਇਹ ਇੱਧਰ ਸਿੱਧਵਾਂ ਤੱਕਰ ਅਤੇ ਇੱਧਰ ਲੁਧਿਆਣਾ ਸਾਰਾ ਅਤੇ ਇੱਧਰ ਆਲੇ ਦੁਆਲੇ ਸਾਰੇ ਪਿੰਡਾਂ ਦੇ ਵਿੱਚ ਇਹ ਦਵਾਈ ਸਾਡੀ ਚੱਲਦੀ ਹੈ।
ਜੀ। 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 ਜੀ, ਸਾਰੀ ਮਤਲਬ ਤੁਹਾਡੀ ਦਵਾਈ ਜਿਹੜੀ ਚੱਲ ਰਹੀ ਹੈ। ਤੇ ਲੋਕ ਜਦੋਂ ਆਉਂਦੇ ਨੇ, ਕਿੰਨੇ ਕੁ ਜ਼ਿਆਦਾ ਆਪਣੀ ਪਰੇਸ਼ਾਨੀ ਲੈ ਕੇ ਆਉਂਦੇ ਨੇ ਤੇ ਜਦੋਂ ਜਾਂਦੇ ਨੇ, ਕਿੰਨਾ ਜ਼ਿਆਦਾ ਆਪਣੇ ਪਰੇਸ਼ਾਨੀ ਤੋਂ ਜਿਹੜੇ ਆਪਣੀ ਬਿਮਾਰੀ ਤੋਂ ਜਿਹੜੇ ਫ੍ਰੀ ਹੋ ਕੇ ਜਾਂਦੇ ਨੇ?
ਇਹ ਤਾਂ ਇੱਕ ਦਿਨ ਸੁਧਾਰ ਤੋਂ ਆਏ ਜੀ, ਉਹਨੂੰ ਗੱਡੀ 'ਚ ਪਾ ਕੇ ਲਿਆਏ।
ਜੀ।
ਅਤੇ ਬਹੁਤ ਜ਼ਿਆਦਾ ਪੀਲੀਆ ਸੀਗਾ।
ਜੀ।
ਉਹ ਜਦ ਦੂਸਰੀ ਗਰਾਂ ਆਇਆ, ਆਪਣੇ ਆਪ ਮੋਟਰਸਾਈਕਲ 'ਤੇ ਆਇਆ ਅਤੇ ਬਿਲਕੁਲ ਠੀਕ ਹੋ ਗਿਆ।
ਜੀ, ਬਿਲਕੁਲ ਠੀਕ ਹੋ ਗਿਆ।
ਹਾਂਜੀ।
ਤੇ ਬਾਬਾ ਜੀ, ਇਹ ਜਿਹੜੀ ਦਵਾਈ ਹੈ, ਇਹ ਤੁਸੀਂ ਕਹਿ ਰਹੇ ਹੋ ਬਖਸ਼ ਹੈ, ਪਰ ਕਿਤੇ ਨਾ ਕਿਤੇ ਤੁਸੀਂ ਕਹਿ ਰਹੇ ਹੋ ਦਵਾਈ ਜਿਹੜੀ ਲਿਆਣੀ ਵੀ ਪੈਂਦੀ ਹੈ।
ਹਾਂਜੀ, ਦਵਾਈ ਤਾਂ ਲਿਆ ਕੇ ਤਿਆਰ ਕਰਨੀ ਪੈਂਦੀ ਹੈ ਜੀ।
ਅੱਛਾ, ਤੇ ਹੱਥ ਦੇ ਵਿੱਚ ਬਖਸ਼ ਹੈ ਕੋਈ ਇੱਦਾਂ ਦੀ ਬਖਸ਼ ਹੈਗੀ ਹੈ ਤੁਹਾਡੇ ਜੋ ਤੁਹਾਡੇ ਫਾਦਰ ਸਾਹਿਬ ਨੇ ਦਿੱਤੀ ਸੀ?
ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ, ਬਖਸ਼ਿਸ਼ ਹੀ ਹੈ।
ਜੀ, ਤੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਛੋਟੀ ਉਮਰ ਨੂੰ ਤੋਂ ਲੈ ਕੇ ਵੱਡੀ ਉਮਰ ਤੱਕ ਜਿਹੜੇ ਪੀਲੀਆ ਤੇ ਲੀਵਰ ਦੀ ਜਿਹੜੀ ਬਿਮਾਰੀਆਂ ਨੇ ਦੇਖਣ ਨੂੰ ਮਿਲਦੀ ਹੈ, ਇਹ ਬਿਮਾਰੀ ਜਿਹੜੀ ਹੈ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਜਿਹੜਾ ਅਸਰ ਕਰਦੀ ਹੈ?
ਇਹ ਦੇਖੋ ਜੀ, ਕਈ ਵਾਰ ਜੰਮਦੇ ਬੱਚੇ ਨੂੰ ਹੋ ਜਾਂਦਾ ਪੀਲੀਆ।
ਜੀ।
ਇਹ ਉਹਨੂੰ ਵੀ ਦਿੱਤੀ ਜਾਂਦੀ ਹੈ ਦਵਾਈ।
ਹੂੰ।
ਇਹ ਉਹਦੀ ਮਾਂ ਨੂੰ ਦਿੱਤੀ ਜਾਂਦੀ ਆ।
ਹੂੰ।
ਮਾਂ ਬੱਚੇ ਨੂੰ ਦੁੱਧ ਦਿੰਦੀ ਆ, ਦੁੱਧ ਦੇ ਰਾਹੀਂ ਬੱਚੇ ਨੂੰ ਅਸਰ ਹੋ ਜਾਂਦਾ ਅਤੇ ਬੱਚਾ ਵੀ ਠੀਕ ਹੋ ਜਾਂਦਾ।
ਜੀ। ਹੂੰ। ਅੱਛਾ। ਜੀ, ਕਿੰਨੇ ਟਾਈਮ ਦੇ ਬਾਅਦ ਬੱਚਾ ਜਿਹੜਾ ਹੈ, ਨਵ ਬੱਚਾ ਹੈ ਜਿਹਨੇ ਜਨਮ ਲਿੱਤਾ, ਉਹਨੂੰ ਪੀਲੀਆ ਕਿਉਂਕਿ ਅਕਸਰ ਦੇਖਣ ਨੂੰ ਮਿਲਦੀ ਹੈ, ਤੇ ਕਿੰਨੇ ਟਾਈਮ ਦੇ ਵਿੱਚ ਜਿਹੜਾ ਬੱਚੇ ਨੂੰ ਜਿਹੜਾ ਠੀਕ ਹੋ ਜਾਂਦਾ ਹੈ?
9 ਤੋਂ 10 ਦਿਨ ਦੇ ਵਿੱਚ ਬੱਚਾ ਠੀਕ ਹੋ ਜਾਂਦਾ।
9 ਤੋਂ 10 ਦਿਨ ਦੇ ਵਿੱਚ।
ਹਾਂਜੀ।
ਮਤਲਬ 9 ਤੋਂ 10 ਦਿਨ ਦੇ ਵਿੱਚ ਵਿੱਚ ਬੱਚਾ ਜਿਹੜਾ ਬਿਲਕੁਲ ਠੀਕ ਹੋ ਜਾਊਗਾ, ਉਹਨੂੰ ਕੋਈ ਵੀ ਤਰੀਕੇ ਦੀ ਕਿਸੇ ਵੀ ਤਰੀਕੇ ਦੀ ਨਾ ਕਾਲੀ ਪੀਲੀਆ ਹੋਊਗੀ ਨਾ ਪੀਲੀਆ ਵਾਲੀ ਪੀਲੀਆ ਹੋਊਗੀ।
ਨਹੀਂ ਜੀ, ਦੁਬਾਰਾ ਨਹੀਂ ਹੋਊਗਾ।
ਹੂੰ।
ਪਰਹੇਜ਼ ਜ਼ਰੂਰੀ ਹੈ ਇਹਦਾ।
ਹਾਂ।
ਪਰਹੇਜ਼ ਤੜਕੇ ਦਾ।
ਜੀ।
ਇਹ ਕੋਈ ਵੀ ਬੰਦਾ ਆ ਕੇ ਲੈ ਕੇ ਜਾਂਦਾ, ਇਹ ਕੇਲੇ 'ਚ ਲੈਣੀ ਹੈ ਇੱਕ ਪੁੜੀ, 24 ਘੰਟਿਆਂ ਬਾਅਦ ਇਹਦਾ ਰਿਜ਼ਲਟ ਮਿਲੂ।
ਹੂੰ। ਹੂੰ। ਜੀ।
ਅਤੇ ਉਹ ਦੂਏ ਦਿਨ ਫਿਰ ਉਸੇ ਟਾਈਮ ਲੈਣੀ ਆ, ਤੀਏ ਦਿਨ ਫਿਰ ਉਸੇ ਟਾਈਮ ਲੈਣੀ ਆ।
ਜੀ।
ਅਤੇ ਮਤਲਬ ਤੜਕੇ ਦਾ ਪਰਹੇਜ਼ ਆ।
ਤੜਕੇ ਦਾ।
ਹਾਂਜੀ।
ਅੱਛਾ ਬਾਬਾ ਜੀ, ਮੈਂ ਦੇਖਿਆ ਜਦੋਂ ਪੀਲੀਆ ਹੁੰਦੀ ਹੈ ਤੇ ਕਹਿੰਦੇ ਪੀਲੇ ਰੰਗ ਦੇ ਕੱਪੜੇ ਵੀ ਨਹੀਂ ਪਾਉਣੇ ਚਾਹੀਦੇ। ਤੁਸੀਂ ਤੁਹਾਡੀ ਦਵਾਈ ਦੇ ਵਿੱਚ ਹੈਗਾ ਕੁਝ ਇਦਾਂ ਦਾ ਕਿ ਪੀਲੇ ਰੰਗ ਦੇ ਕੱਪੜੇ ਨਾ ਪਾਓ?
ਨਹੀਂ ਜੀ, ਸਾਡੀ ਦਵਾਈ ਦੇ ਵਿੱਚ ਇਸ ਤਰ੍ਹਾਂ ਦਾ ਕੁਛ ਵੀ ਹੈ ਨਹੀਂ ਗਾ।
ਜੀ।
ਹੁਣ ਕਈ ਦੇਖਿਆ ਇੱਥੇ ਬਾਸੀਆਂ ਤਾਗਾ ਪਾਉਂਦੇ ਆ, ਉਹ ਤਾਗਾ ਵਧੀ ਜਾਂਦਾ, ਉਹਨੂੰ ਦੇਖ ਕੇ ਕਹਿੰਦੇ ਸਾਡਾ ਪੀਲੀਆ ਘਟਦਾ, ਪਰ ਨਹੀਂ, ਉਹ ਵੀ ਆ ਕੇ ਇੱਥੋਂ ਅਸੀਂ ਉਹਨਾਂ ਦੇ ਧਾਗੇ ਵੀ ਲਹਾਏ ਆ ਅਤੇ ਇਹ ਪੁੜੀ ਪਹਿਲੀ ਪੁੜੀ ਦੱਸ ਦਿੰਦੀ ਆ ਵੀ ਹਾਂ ਠੀਕ ਆ।
ਜੀ। ਹੂੰ। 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 ਜੀ। ਜੀ, ਮਤਲਬ ਕਿਸੇ ਵੀ ਤਰੀਕੇ ਦਾ ਕੋਈ ਵਹਿਮ ਨਹੀਂ ਹੈਗਾ, ਕਿਸੇ ਵੀ ਤਰੀਕੇ ਦਾ ਕੋਈ ਧਾਗਾ ਤਾਵੀਜ਼ ਨਹੀਂ ਹੈਗਾ, ਸਿਰਫ ਇੱਕ ਜਿਹੜੀ ਹੈ ਤੁਸੀਂ ਇੱਕ ਪੁੜੀ ਲੈਣੀ ਹੈ, ਇੱਕ ਦਵਾਈ ਲੈਣੀ ਹੈ ਤੇ ਉਸ ਦੇ ਨਾਲ 24 ਘੰਟੇ ਦੇ ਵਿੱਚ ਤੁਹਾਨੂੰ ਅਸਰ ਦੇਖਣ ਨੂੰ ਮਿਲਣ ਵਾਲਾ ਹੈ।
ਹਾਂਜੀ, ਮਿਲੂਗਾ, ਜ਼ਰੂਰ ਮਿਲੂਗਾ। ਬਾਕੀ ਬੰਦਾ ਕਈ ਵਾਰ ਦਾਖਲ ਵੀ ਹੁੰਦਾ ਉੱਥੇ, ਜਿਵੇਂ ਹੁਣ ਆਪਾਂ ਤਿੰਨ ਟਾਈਮ ਦਵਾਈ ਹਸਪਤਾਲ 'ਚ ਲੈਂਦੇ ਹਾਂ, ਉਹ ਇੱਕ ਟਾਈਮ ਦਵਾਈ ਨਹੀਂ ਲੈਣੀ, ਉਸ ਟਾਈਮ ਇਹ ਲੈ ਲੈਣੀ ਹੈ ਦੁਪਹਿਰ ਦੇ।
ਹੂੰ। ਜੀ। ਹੂੰ। ਜੀ, ਤੇ ਪਰਹੇਜ਼ ਹੋਰ ਕੀ ਕੀ ਕਰਨਾ ਪੈਂਦਾ ਆ?
ਪਰਹੇਜ਼ ਇਹਦਾ ਸਭ ਤੋਂ ਬਸ ਤੜਕੇ ਦਾ ਹੀ ਹੈ ਜੀ।
ਤੜਕੇ ਦਾ ਹੀ ਹੈ ਤੇ ਹੋਰ ਕੋਈ ਨਹੀਂ ਹੈਗਾ?
ਹਾਂਜੀ। ਹਾਂਜੀ।
ਜੀ, ਤੇ ਇਹ ਜਿਹੜੀ ਦਵਾਈ ਹੈ ਲੀਵਰ ਲਈ ਵੀ ਇਦਾਂ ਹੀ ਕੰਮ ਕਰਦੇ ਜਿਵੇਂ ਕਿ ਪੀਲੀਏ ਦੇ?
ਲੀਵਰ ਨੂੰ ਜਦ ਜੀ ਪੀਲੀਆ ਹੁੰਦਾ, ਲੀਵਰ ਨੂੰ ਨੁਕਸ ਪੈਂਦਾ ਹੀ ਪੈਂਦਾ।
ਜੀ।
ਉਹ ਵੀ ਨਾਲ ਹੀ ਠੀਕ ਹੋ ਜਾਂਦਾ।
ਨਾਲ ਹੀ ਠੀਕ ਹੋ ਜਾਂਦਾ।
ਹਾਂਜੀ।
ਮਤਲਬ ਕਿਸੇ ਵੀ ਡਾਕਟਰ ਦੀ ਦਵਾਈ ਲੈਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇੱਥੇ ਮਲਕਪੁਰ ਦੇ ਵਿੱਚ ਜਿਹੜੀ ਹੈ ਫ੍ਰੀ ਸੇਵਾ ਕੀਤੀ ਜਾ ਰਹੀ ਹੈ, ਜਿੱਥੇ ਕਿ ਤੁਹਾਨੂੰ ਜਿਹੜੀਆਂ ਨੇ ਪੁੜੀਆਂ ਦਿੱਤੀ ਜਾਣਗੀਆਂ, ਉਹ ਵੀ ਤਿੰਨ ਪੁੜੀ ਜਿਹੜੀ ਦਿੱਤੀ ਜਾਣਗੀ। ਤੁਸੀਂ ਦੇਖ ਸਕਦੇ ਹੋ ਦਵਾਈ ਹੈ, ਜਿਹੜੀ ਦਵਾਈ ਹੈ ਕਹਿੰਦੇ ਅਸੀਂ ਲੈ ਕੇ ਆਂਦੇ ਆ, ਪਰ ਇਹ ਬਖਸ਼ ਮਿਲੀ ਹੋਈ ਹੈ ਤੇ ਬਖਸ਼ ਦੇ ਵਿੱਚ ਜਿਹੜੇ ਹੋਰ ਇਹਦੇ ਵਿੱਚ ਜੜੀ ਬੂਟੀਆਂ ਲਾ ਕੇ ਤੇ ਹੋਰ ਤਰੀਕੇ ਨਾਲ ਜਿਹੜੇ ਤਿਆਰ ਕੀਤੀ ਜਾਂਦੀ ਹੈ। 24 ਘੰਟਿਆਂ ਦੇ ਵਿੱਚ ਜਿਹੜਾ ਹੈ ਅਸਰ ਦੇਖਣ ਨੂੰ ਮਿਲਦਾ ਹੈ। ਲੋਕ ਵੀ ਸਾਡੇ ਨਾਲ ਮੌਜੂਦ ਹੈ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਬਾਬਾ ਜੀ ਨਾਲ ਤਾਂ ਆਪਾਂ ਗੱਲ ਕਰ ਲਈਏ ਤੇ ਉੱਥੇ ਹੋਰ ਵੀ ਲੋਕ ਉੱਥੇ ਮੌਜੂਦ ਆ ਜਿਹੜੇ ਕਿ ਮੈਡੀਸਨ ਲੈਣ ਆਏ ਹੋਏ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਵਧੀਆ ਜੀ।
ਮੈਮ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਕਿੱਧਰੋਂ ਆਏ ਹੋ ਤੁਸੀਂ?
ਅਸੀਂ ਜੀ ਸੰਗਰੂਰ ਤੋਂ ਆਏ ਹਾਂ।
ਜੀ।
ਹਾਂਜੀ।
ਤੇ ਕੀ ਹੋਇਆ, ਕਿਸ ਚੀਜ਼ ਦਾ ਹੈ ਤੁਸੀਂ ਮਤਲਬ ਕਿ ਦਵਾਈ ਜਿਹੜੀ ਹੈ ਲੈਣ ਆਏ ਹੋ?
ਸਾਨੂੰ ਪੀਲੀਆ ਹੋਇਆ ਸੀਗਾ।
ਜੀ।
ਅਸੀਂ ਕਾਫੀ ਜਗ੍ਹਾ ਤੋਂ ਦਵਾਈ ਲੈਤੀ ਸੀ, ਸਾਨੂੰ ਕੋਈ ਫਰਕ ਨਹੀਂ ਪਿਆ।
ਜੀ।
ਇਸ ਕਰਕੇ ਸਾਨੂੰ ਦੱਸਿਆ ਗਿਆ ਕਿ ਮਲਕਪੁਰ ਤੋਂ ਦਵਾਈ ਮਿਲਦੀ ਹੈ ਅਤੇ ਸਾਨੂੰ ਐਡਰੈਸ ਦਿੱਤਾ, ਇਸ ਕਰਕੇ ਫਿਰ ਅਸੀਂ ਇੱਥੋਂ ਦਵਾਈ ਲੈਤੀ।
ਹੂੰ। ਹੂੰ।
ਤਿੰਨ ਪੁੜੀਆਂ ਨਾਲ ਸਾਨੂੰ ਫਰਕ ਪੈ ਗਿਆ ਬਿਲਕੁਲ।
ਪੁੜੀ ਦੇ ਨਾਲ।
ਹਾਂਜੀ।
ਇਹ ਦੱਸੋਗੇ ਕਿ ਕਿੰਨੀ ਪੁਰਾਣੀ ਪੀਲੀਆ ਸੀਗੀ, ਕਿੰਨੇ ਟਾਈਮ ਤੋਂ ਤੁਸੀਂ ਜਿਹੜਾ ਇਲਾਜ ਕਰ ਰਹੇ ਸੀਗੇ, ਪਰ ਉਹਦਾ ਇਲਾਜ ਜਿਹੜਾ ਸੰਭਵ ਨਹੀਂ ਹੋ ਪਾ ਰਿਹਾ ਸੀ?
6 ਮਹੀਨੇ ਪਹਿਲਾਂ ਹੋਇਆ ਸੀ ਮੈਮ।
6 ਮਹੀਨੇ ਪਹਿਲਾਂ ਤੋਂ ਲਗਾਤਾਰ ਹੀ ਦਵਾਈ ਖਾਂਦੇ ਆਏ ਰਹੇ ਹੋ?
ਹਾਂਜੀ।
ਪਰ ਇੱਧਰ ਜਦੋਂ ਤੁਸੀਂ ਬਾਬਾ ਜੀ ਕੋਲ ਆਏ, ਫ੍ਰੀ ਦੇ ਵਿੱਚ ਇਹਨਾਂ ਵੱਲੋਂ ਸੇਵਾ ਕੀਤੀ ਤੇ ਇਹਨਾਂ ਨੇ ਕੋਈ ਪਰਹੇਜ਼ ਵਗੈਰਾ ਦੱਸਿਆ ਸੀ?
ਫ੍ਰੀ ਦੇ ਵਿੱਚ, ਹਾਂਜੀ। ਹਾਂਜੀ, ਤਲੀ ਹੋਈ ਚੀਜ਼ ਤੋਂ ਪਰਹੇਜ਼ ਕਰਨਾ, ਜਿਵੇਂ ਮਤਲਬ ਸਰੀਰ ਦੀ ਮਾਲਿਸ਼ ਕਰਨੀ ਹੈ ਜੇ ਆਪਾਂ ਦਵਾਈ ਖਾਂਦੇ ਹਾਂ, ਅਤੇ ਜੂਸ ਵਗੈਰਾ, ਲੱਸੀ, ਦਹੀਂ ਪੀ ਸਕਦੇ ਆਂਗੇ।
ਹੂੰ। ਜੀ। ਤੇ ਹੋਰ ਵੀ ਮੈਮ, ਤੁਹਾਨੂੰ ਕਿੰਨਾ ਪੁਰਾਣਾ ਪੀਲੀਆ ਸੀਗਾ ਜੋ ਕਿ ਬਾਬਾ ਜੀ ਕੋਲ ਆਏ ਤਾਂ ਠੀਕ ਹੋ ਗਿਆ?
ਹਾਂਜੀ।
ਇੱਕ ਮਹੀਨਾ ਪਹਿਲਾਂ ਸੀਗਾ ਅਤੇ ਉਸ ਤੋਂ ਬਾਅਦ ਫਿਰ ਮੈਂ ਇੱਥੇ ਆਈ ਦੁਬਾਰਾ ਅਤੇ ਦੱਸਣ 'ਤੇ, ਅਤੇ ਉਸ ਤੋਂ ਬਾਅਦ ਤਿੰਨ ਪੁੜੀਆਂ ਨਾਲ ਕਾਫੀ ਫਰਕ ਪਿਆ ਅਤੇ ਹੁਣ ਅੱਜ ਦੁਬਾਰਾ ਇੱਥੇ ਆਏ ਹਾਂ ਅਸੀਂ, ਬਿਲਕੁਲ ਠੀਕ ਠਾਕ ਆਪਦੇ।
ਹੂੰ। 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 ਬਿਲਕੁਲ ਠੀਕ ਹੈ। ਕਿੰਨੇ ਟਾਈਮ ਦੇ ਬਾਅਦ ਜਿਹੜਾ ਅਸਰ ਦੇਖਣ ਨੂੰ ਮਿਲ ਜਾਂਦਾ ਹੈ?
ਅਸਰ 2 ਦਿਨ 'ਚ ਹੀ ਦੇਖਣ ਨੂੰ ਮਿਲ ਗਿਆ ਸੀਗਾ। ਵੈਸੇ ਤਾਂ ਪਹਿਲੀ ਪੁੜੀ ਖਾਣ ਨਾਲ ਹੀ ਕਾਫੀ ਫਰਕ ਪੈ ਚੁੱਕਾ ਸੀਗਾ, ਪਰ ਤਿੰਨ ਪੁੜੀਆਂ ਖਾਣ ਤੋਂ ਬਾਅਦ ਬਿਲਕੁਲ ਠੀਕ ਹੋ ਗਏ ਸੀ।
ਜੀ। ਜੀ। ਅੱਛਾ, ਕਿਤੇ ਕਈ ਵਾਰ ਇੱਦਾਂ ਹੋਇਆ ਕਿ ਤੁਸੀਂ ਹੁਣ ਕਹਿ ਰਹੇ ਹੋ ਤਿੰਨ ਪੁੜੀ ਖਾਣ ਨਾਲ, ਕਈ ਵਾਰੀ ਇੱਦਾਂ ਹੋਇਆ ਕਿ ਇੱਕ ਪੁੜੀ ਖਾਣ ਨਾਲ ਹੀ ਕਾਫੀ ਜ਼ਿਆਦਾ ਅਸਰ ਪੈ ਗਿਆ ਹੋਵੇ, ਦੂਜੀ ਪੁੜੀ ਨੂੰ ਇਗਨੋਰ ਕਰਤਾ ਹੋਵੇ?
ਨਹੀਂ ਨਹੀਂ, ਇੱਦਾਂ ਤਾਂ ਨਹੀਂ ਗਾ, ਮਤਲਬ ਪਹਿਲੀ ਪੁੜੀ ਨਾਲ ਕਾਫੀ ਹੱਦ ਤੱਕ ਫਰਕ ਪੈ ਜਾਂਦਾ, ਖੁਦ ਨੂੰ ਮਹਿਸੂਸ ਹੋਣ ਲੱਗ ਜਾਂਦਾ ਵੀ ਹਾਂ, ਫਰਕ ਪੈ ਚੁੱਕਾ ਆ।
ਜੀ। ਤੇ ਬਾਬਾ ਜੀ, ਜੇਕਰ ਸਾਡੇ ਵੀਵਰਸ ਦੇਖ ਰਹੇ, ਸਾਡੀ ਆਡੀਅੰਸ ਦੇਖ ਰਹੀ ਹੈ, ਜੇਕਰ ਇੱਥੇ ਕਿਸੇ ਨੇ ਆਣਾ ਹੋਵੇ, ਇੱਕ ਵਾਰੀ ਆਪਣਾ ਐਡਰੈਸ ਜਿਹੜਾ ਹੈ ਲੋਕਾਂ ਤੱਕ ਪਹੁੰਚਾ ਦੋਗੇ?
ਹਾਂਜੀ, ਇਹ ਪਿੰਡ ਮਲਕਪੁਰ ਆ, ਬਲਦੇਵ ਸਿੰਘ ਮੇਰਾ ਨਾਮ ਆ।
ਹੂੰ। ਜੀ।
ਇਹ ਗੁਰਦੁਆਰੇ ਦੇ ਸਾਹਮਣੇ ਸਾਡਾ ਘਰ ਆ ਅਤੇ ਇੱਥੇ ਦਵਾਈ ਦਿੰਦੇ ਆ ਜੀ।
ਹੂੰ। ਇੱਥੇ ਦਵਾਈ ਮਤਲਬ ਜਦ ਮਰਜ਼ੀ ਆ ਸਕਦੇ ਹੋ?
ਹਾਂਜੀ, ਜਦੋਂ ਮਰਜ਼ੀ ਆ ਕੇ ਦਵਾਈ ਲੈ ਜਾਓ ਅਤੇ ਮਿਲੂਗੀ।
ਕੋਈ ਛੁੱਟੀ ਵਗੈਰਾ ਹੁੰਦੀ ਹੈ, ਜਿਵੇਂ ਕਿ ਸੰਡੇ ਹੋ ਗਿਆ ਜਾਂ ਫਿਰ ਕੋਈ ਹੋਰ ਦਿਨ ਹੋਵੇ ਜਿਸ ਦਿਨ ਤੁਸੀਂ ਛੁੱਟੀ ਤੇ ਹੋਵੋਗੇ?
ਨਾ ਜੀ, ਜੇ ਮੈਂ ਛੁੱਟੀ 'ਤੇ ਹੋਊਂਗਾ ਤਾਂ ਅਤੇ ਬੱਚੇ ਜ਼ਰੂਰ ਦੇਣਗੇ ਦਵਾਈ ਘਰੇ।
ਹੂੰ। ਜੀ। ਅੱਛਾ, ਜੇ ਤੁਸੀਂ ਨਹੀਂ ਹੁੰਦੇ ਤਾਂ ਬੱਚੇ ਦੇ ਦਿੰਦੇ ਨੇ ਦਵਾਈ?
ਬੱਚੇ ਦੇ ਦਿੰਦੇ, ਦਵਾਈ ਬਣਾਈ ਪਈ ਹੁੰਦੀ ਹੈ, ਬੱਚੇ ਦੱਸ ਕੇ ਦੇ ਦਿੰਦੇ ਆ।
ਹੂੰ।